ਬਰਾਬਰ ਵਿਦਿਆ ਤੇ ਰੁਜ਼ਗਾਰ, ਹਾਕਮਾਂ ਨਸ਼ੇ ਬੰਦ ਕਰੋ, ਹਾਕਮਾਂ ਨਸ਼ੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਹੀਦ ਭਗਤ ਸਿੰਘ ਪੰਜਾਬ ਸ਼ਹੀਦ ਭਗਤ ਸਿੰਘ।
ਕਨਵੈਨਸ਼ਨ ਕਰਕੇ ਆਏ ਆ, ਪੰਜਾਬ ਦੀ ਜਵਾਨੀ ਦੇ ਭਖਦੇ ਮੁੱਦਿਆਂ ਦੇ ਬਾਰੇ ਚਰਚਾ ਕਰਕੇ ਆਏ ਆ ਤੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਸੰਘਰਸ਼ ਕਰਨਾ, ਉਹਦੀ ਵਿਉਂਤਬੰਦੀ ਕਰਕੇ ਆਏ ਆ। ਅੱਜ ਅਸੀਂ ਉਸ ਜਗ੍ਹਾ ਦੇ ਉੱਪਰ ਖੜੇ ਆ, ਜਿਹੜਾ ਬੁੱਤ ਪੰਡਤ ਕਿਸ਼ੋਰੀ ਲਾਲ ਜੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਕੁਰਬਾਨੀ ਕਰਨ ਤੋਂ ਪਿੱਛੇ ਨਹੀਂ ਹਟੇ। ਉਮਰਾਂ ਛੋਟੀਆਂ ਸੀਗੀਆਂ, 18 ਸਾਲ ਤੋਂ ਘੱਟ ਨੂੰ ਜਿਹੜਾ ਫਾਂਸੀ ਨਹੀਂ ਦਿੱਤੀ ਜਾਂਦੀ। ਨਹੀਂ ਤਾਂ ਪੰਡਤ ਕਿਸ਼ੋਰੀ ਲਾਲ ਜੀ ਨੂੰ ਜੇ 18 ਸਾਲ ਦੀ ਉਮਰ ਹੁੰਦੀ ਤਾਂ ਭਗਤ ਸਿੰਘ ਦੇ ਨਾਲ ਫਾਂਸੀ ਦਿੱਤੀ ਜਾਣੀ ਸੀਗੀ। ਅੱਜ ਬਹੁਤ ਸਾਰੇ ਸਾਥੀਆਂ ਨੂੰ ਇਸ ਗੱਲ ਦਾ ਘੱਟ ਪਤਾ ਹੋ ਸਕਦਾ। ਅੱਜ ਆਪਾਂ ਉਸ ਮਹਾਨ ਇਨਸਾਨ ਦੀ ਪ੍ਰਤਿਮਾ ਤੇ ਖੜ ਕੇ ਜਿਹੜਾ ਇਸ ਕਨਵੈਨਸ਼ਨ ਦੀ ਸਮਾਪਤੀ ਕੀਤੀ, ਮਾਰਚ ਕੀਤਾ, ਨੌਜਵਾਨ ਸਭਾ ਦੇ ਫੈਸਲੇ ਕੀਤੇ ਆ, ਉਹਨਾਂ ਨੂੰ ਆਪਣੇ ਪਿੰਡ ਪਿੰਡ, ਸ਼ਹਿਰ ਸ਼ਹਿਰ, ਹਰ ਗਲੀ ਮੁਹੱਲੇ ਦੇ ਵਿੱਚ ਲਾਗੂ ਕਰਨਾ।